ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੁਮੇਰ ਪਰਬਤ 'ਤੇ ਹੋਈ ਸਿੱਧਾਂ ਨਾਲ ਗੋਸ਼ਟ ਬਾਰੇ। ਕਸ਼ਮੀਰ ਦਾ ਚੱਕਰ ਲਾਉਣ ਤੋਂ ਬਾਅਦ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਾੜਾਂ ਦੀ ਚੜ੍ਹਾਈ ਚੜ੍ਹ ਕੇ ਸੁਮੇਰ ਪਰਬਤ 'ਤੇ ਜਾ ਚੜ੍ਹੇ ਅਤੇ ਮਾਨ ਸਰੋਵਰ ਜਾ ਬਿਰਾਜੇ। ਉੱਥੇ ਉਹਨਾਂ ਨੂੰ ਬੜੇ ਉੱਘੇ ਉੱਘੇ ਸਿੱਧ ਆ ਕੇ ਮਿਲੇ। ਉਹ ਇਹ ਦੇਖ ਕੇ ਬੜੇ ਹੈਰਾਨ ਹੋਏ ਕਿ ਇੱਕ ਛੋਟੀ ਜਿਹੀ ਉਮਰ ਦਾ ਬਾਲਕ ਇੱਥੇ ਕਿਵੇਂ ਪੁੱਜ ਗਿਆ, ਕਿਉਂਕਿ ਉਹਨਾਂ ਕੋਲ ਬੜੀਆਂ ਰਿੱਧੀਆਂ ਸਿੱਧੀਆਂ ਸਨ ਅਤੇ ਉਹ ਉਹਨਾਂ ਦੇ ਆਸਰੇ ਹੀ ਇੱਥੇ ਆਏ ਸਨ। ਉਹ ਬਹੁਤ ਜ਼ਿਆਦਾ ਵੱਡੀ ਉਮਰ ਦੇ ਸਨ ਅਤੇ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦੇ ਮੁਕਾਬਲੇ ਬਹੁਤ ਛੋਟੀ ਉਮਰ ਦੇ ਸਨ। ਇਸੇ ਲਈ ਉਹ ਗੁਰੂ ਜੀ ਨੂੰ ਬਾਲਾ ਕਹਿ ਕੇ ਬੁਲਾਉਂਦੇ ਸਨ। ਉਹਨਾਂ ਗੁਰੂ ਜੀ ਨੂੰ ਸਵਾਲ ਕਰਦਿਆਂ ਕਿਹਾ, ਤੁਹਾਨੂੰ ਕਿਹੜੀ ਸ਼ਕਤੀ ਇੱਥੇ ਲੈ ਕੇ ਆਈ ਹੈ? ਤੁਸੀਂ ਇੰਨੀ ਛੋਟੀ ਜਿਹੀ ਉਮਰ ਵਿੱਚ ਇੰਨੇ ਵਿਖੜੇ ਪਰਬਤ 'ਤੇ ਕਿਵੇਂ ਆ ਪਹੁੰਚੇ ਹੋ? ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਸਿੱਧ ਜਨੋ, ਮੈਂ ਸਰਵ ਸ਼ਕਤੀਮਾਨ ਪਰਮਾਤਮਾ ਦੀ ਮਿਹਰ ਤੇ ਸ਼ਕਤੀ ਨਾਲ ਇੱਥੇ ਪੁੱਜਾ ਹਾਂ। ਸਿੱਧ, ਤੁਹਾਡਾ ਮਤ ਕੀ ਹੈ? ਗੁਰੂ ਜੀ, ਪਰਮਾਤਮਾ ਤੇ ਉਹਦੀ ਰਚਨਾ ਨਾਲ ਪਿਆਰ ਕਰਨਾ ਅਤੇ ਸੱਚ ਦੀ ਕਮਾਈ ਕਰਨਾ, ਇਹ ਮੇਰਾ ਅਸਲੀ ਮਤ ਹੈ। ਤਦ ਸਿੱਧ ਨੇ ਕਿਹਾ, ਮਾਤ ਲੋਕ ਦਾ ਕੀ ਹਾਲ ਹੈ? ਗੁਰੂ ਜੀ ਫਰਮਾਉਂਦੇ ਨੇ, ਤੁਹਾਨੂੰ ਮਾਤ ਲੋਕ ਨਾਲ ਕੀ, ਉੱਥੇ ਜੋ ਮਰਜ਼ੀ ਹੋਵੇ। ਤੁਸੀਂ ਇੱਥੇ ਸਮਾਧੀਆਂ ਲਾ ਕੇ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਵਿੱਚ ਪਏ ਹੋ। ਦੁਨੀਆ ਦਾ ਬੁਰਾ ਹਾਲ ਹੈ। ਦੁਨੀਆ ਵਿੱਚ ਅਗਿਆਨਤਾ ਦਾ ਹਨੇਰ ਮੱਚਿਆ ਹੋਇਆ ਹੈ। ਪਾਪ ਤੇ ਝੂਠ, ਜ਼ਬਰ ਤੇ ਜ਼ੁਲਮ, ਕਾਮ, ਲੋਭ, ਲੜਾਈਆਂ ਤੇ ਰੋਗ, ਭਰਮ, ਅਗਿਆਨਤਾ ਜਨਤਾ ਨੂੰ ਨਿਪੀੜ ਰਹੇ ਹਨ। ਲੋਕੀ ਹਾਏ ਹਾਏ ਕਰਦੇ ਪਏ ਨੇ, ਪਰ ਉਹਨਾਂ ਦੀ ਹਾਏ ਸੁਣਨ ਵਾਲਾ ਕੋਈ ਨਹੀਂ। ਤੁਹਾਡੇ ਵਿੱਚ ਉਹਨਾਂ ਦੀ ਹਾਲਤ ਸੁਧਾਰਨ ਤੇ ਉਹਨਾਂ ਦੀ ਅਗਵਾਈ ਕਰਨ ਦੀ ਯੋਗਤਾ ਸੀ, ਪਰ ਤੁਸੀਂ ਨੱਸ ਕੇ ਲੋਕਾਂ ਨੂੰ ਛੱਡ ਕੇ ਇੱਥੇ ਪਹਾੜਾਂ ਵਿੱਚ ਆ ਕੇ ਲੁਕੇ ਹੋ। ਇੱਥੇ ਬੇਲੀਆਂ ਖਾਂਦੇ ਹੋ ਅਤੇ ਜਗਿਆਸੂਆਂ ਦੇ ਸਿਰ 'ਤੇ ਭਾਰ ਬਣੀ ਬੈਠੇ ਹੋ। ਗ੍ਰਹਿਸਤੀਆਂ ਨੂੰ ਨਿੰਦਦੇ ਹੋ, ਪਰ ਆਪਣਾ ਪੇਟ ਭਰਨ ਲਈ ਫਿਰ ਉਹਨਾਂ ਦੇ ਘਰ ਜਾ ਕੇ ਮੰਗਦੇ ਹੋ। ਅਸਲ ਵਿੱਚ ਤੁਸੀਂ ਧਰਮ ਨੂੰ ਸਮਝਿਆ ਹੀ ਨਹੀਂ। ਧਰਮ ਇਸ ਤਰ੍ਹਾਂ ਵਿਹਲੇ ਬੈਠਣ ਤੇ ਝੂਠੇ ਮੱਧ ਦੇ ਪਿਆਲੇ ਪੀ ਕੇ ਮਸਤ ਰਹਿਣ ਵਿੱਚ ਨਹੀਂ। ਧਰਮ ਤਾਂ ਇਹ ਹੈ, ਜਗਤ ਵਿੱਚ ਰਹਿ ਕੇ ਲੋਕਾਈ ਦੀ ਸੇਵਾ ਕਰੀਏ ਅਤੇ ਕਰਤਾਰ ਦਾ ਨਾਮ ਜਪੀਏ। ਸਿੱਧਾਂ ਨੇ ਗੁਰੂ ਜੀ ਨੂੰ ਹੋਰ ਵੀ ਕਈ ਸਵਾਲ ਕੀਤੇ। ਧਰਮ ਬਾਰੇ ਖੂਬ ਚਰਚਾ ਹੋਈ। ਗੁਰੂ ਜੀ ਨੇ ਉਹਨਾਂ ਦੇ ਸਭ ਸਵਾਲਾਂ ਦੇ ਜਵਾਬ ਦਿੰਦੇ ਹੋਏ ਉਹਨਾਂ ਦੀ ਤਸੱਲੀ ਕਰਵਾ ਦਿੱਤੀ। ਉਹ ਗੁਰੂ ਜੀ ਦਾ ਇਹ ਅਧਿਆਤਮਿਕ ਗਿਆਨ ਦੇਖ ਕੇ ਬੜੇ ਹੈਰਾਨ ਹੋਏ। ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣੇ ਮਤ ਵਿੱਚ ਸ਼ਾਮਲ ਕਰਨਾ ਚਾਹਿਆ, ਤਾਂ ਕਿ ਅਜਿਹਾ ਗਿਆਨਵਾਨ ਬਾਲ ਉਹਨਾਂ ਦੇ ਮੱਤ ਵਿੱਚ ਆ ਜਾਣ ਨਾਲ ਉਹਨਾਂ ਦਾ ਜੋ ਧਰਮ ਦਾ ਬੋਲਬਾਲਾ ਹੈ, ਸਾਰੀ ਦੁਨੀਆ ਵਿੱਚ ਹੋ ਜਾਵੇ। ਸਿੱਧਾਂ ਨੇ ਗੁਰੂ ਜੀ ਨੂੰ ਇੱਕ ਲੋਟਾ ਦਿੱਤਾ ਅਤੇ ਕਿਹਾ, ਇਸ ਵਿੱਚ ਪਾਣੀ ਭਰ ਕੇ ਲਿਆਓ। ਸਿੱਧਾਂ ਨੇ ਆਪਣੀ ਕਰਾਮਾਤ ਨਾਲ ਪਾਣੀ ਦੀ ਜਗ੍ਹਾ ਤਲਾਬ ਵਿੱਚ ਸੋਨੇ, ਚਾਂਦੀ ਤੇ ਹੀਰੇ ਜਵਾਹਰਾਤ ਪੈਦਾ ਕਰਕੇ ਉਸ ਨੂੰ ਚਮਕਾ ਦਿੱਤਾ। ਉਹਨਾਂ ਸੋਚਿਆ, ਗੁਰੂ ਜੀ ਮਾਇਆ ਦੇ ਜਾਲ ਵਿੱਚ ਫਸ ਕੇ ਉਹਨਾਂ ਦੀ ਕਰਾਮਾਤ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਚੇਲੇ ਬਣ ਜਾਣਗੇ।
ਪਰ ਗੁਰੂ ਜੀ ਖਾਲੀ ਲੋਟਾ ਲੈ ਕੇ ਵਾਪਸ ਆ ਗਏ। ਸਿੱਧਾਂ ਦੇ ਪੁੱਛਣ ਤੇ ਕਿਹਾ, ਪਾਣੀ ਕਿਉਂ ਨਹੀਂ ਲਿਆਏ? ਤਦ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਹਾ, ਨਾਥ ਜੀ, ਉੱਥੇ ਤਾਂ ਆਪ ਨੇ ਆਪਣੀਆਂ ਰਿੱਧੀਆਂ ਸਿੱਧੀਆਂ ਦੁਆਰਾ ਪਾਣੀ ਖਤਮ ਕਰਕੇ ਹੀਰੇ ਮੋਤੀ ਪੈਦਾ ਕਰ ਦਿੱਤੇ ਸਨ, ਜੋ ਮੇਰੇ ਕਿਸੇ ਕੰਮ ਨਹੀਂ। ਇਸ ਤੋਂ ਇਲਾਵਾ ਗੁਰੂ ਜੀ ਨੇ ਹੋਰ ਵੀ ਕਈ ਅਧਿਆਤਮਿਕ ਬਚਨ ਸੁਣਾਏ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣੀ ਕਰਾਮਾਤ ਨਾਲ ਉਹ ਵੱਸ ਵਿੱਚ ਨਾ ਕਰ ਸਕੇ, ਤਾਂ ਉਹਨਾਂ ਨੇ ਆਪਣੇ ਗਿਆਨ ਨਾਲ ਗੁਰੂ ਜੀ ਨੂੰ ਹਰਾਉਣਾ ਚਾਹਿਆ, ਪਰ ਗਿਆਨ ਦੇ ਸਾਗਰ ਗੁਰੂ ਜੀ ਦੇ ਸਾਹਮਣੇ ਉਹਨਾਂ ਤੁੱਛ ਜਿਹਾ ਗਿਆਨ ਫਿੱਕਾ ਪੈ ਗਿਆ। ਜਿਵੇਂ ਸੂਰਜ ਦੇ ਸਾਹਮਣੇ ਦੀਵੇ ਦੀ ਰੌਸ਼ਨੀ ਫਿੱਕੀ ਪੈ ਜਾਂਦੀ ਹੈ। ਅਖੀਰ ਹਾਰ ਕੇ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨੀਂ ਡਿੱਗ ਪਏ ਅਤੇ ਗੁਰੂ ਜੀ ਨੂੰ ਪੁੱਛਣ ਲੱਗੇ, ਹੇ ਹੋਣਹਾਰ ਬਾਲੇ, ਤੇਰਾ ਗੁਰੂ ਕੌਣ ਹੈ ਜਿਸ ਤੋਂ ਤੂੰ ਇਹ ਸ਼ਕਤੀ ਤੇ ਮਹਾਨ ਗਿਆਨ ਪ੍ਰਾਪਤ ਕੀਤਾ ਹੈ? ਗੁਰੂ ਸਾਹਿਬ ਨੇ ਫਰਮਾਇਆ, ਪੁਰਖੋ, ਸ਼ਬਦ ਗੁਰੂ ਸੁਰਤ ਧਨ ਚੇਲਾ। ਪਰਮਾਤਮਾ ਦੇ ਗਿਆਨ ਰੂਪੀ ਸ਼ਬਦ ਰਾਹੀਂ ਮੈਂ ਹਮੇਸ਼ਾ ਹੀ ਸੁਰਤ ਕਰਕੇ ਉਸ ਨਾਲ ਜੁੜਿਆ ਰਹਿੰਦਾ ਹਾਂ। ਗੁਰੂ ਜੀ ਦਾ ਅਜਿਹਾ ਉੱਤਮ ਉਪਦੇਸ਼ ਸੁਣ ਕੇ ਬਹੁਤ ਸਾਰੇ ਜੋਗੀ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਇਹਨਾਂ ਵਿੱਚੋਂ ਸਭ ਤੋਂ ਉੱਘਾ ਭਰਥਰੀ ਜੋਗੀ ਸੀ, ਜਿਸ ਨੇ ਪਹਿਲਾਂ ਵੀ ਕਜਲੀਵਨ ਵਿਖੇ ਗੁਰੂ ਜੀ ਦਰਸ਼ਨ ਕੀਤੇ ਅਤੇ ਗੁਰੂ ਜੀ ਦਾ ਉਪਦੇਸ਼ ਸੁਣਿਆ ਸੀ। ਮਾਨਸਰੋਵਰ ਤੋਂ ਗੁਰੂ ਜੀ ਪਿੱਛੇ ਨੇਪਾਲ ਵੱਲ ਮੁੜੇ, ਸਿੱਕਮ ਗਏ, ਭੂਟਾਨ ਤੇ ਰਾਹ ਰਾਹੀਂ ਚੀਨ ਵਿੱਚ ਜਾ ਬਿਰਾਜੇ। ਚੀਨ ਦੇਸ਼ ਵਿੱਚ ਜੋ ਨਾਨਕੀਨ ਤੀਕ ਜਗ੍ਹਾ 'ਤੇ ਗਏ, ਉਸ ਜਗ੍ਹਾ ਦਾ ਸ਼ਹਿਰ ਦਾ ਨਾਮ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ 'ਤੇ ਹੀ ਪਿਆ ਹੈ। ਫਿਰ ਉਹ ਤਿੱਬਤ ਵਿੱਚ ਲਾਸਾ ਅਤੇ ਲਦਾਖ ਤੀਕ ਗਏ। ਲਦਾਖ ਜਿੱਥੇ ਗੁਰਦੁਆਰਾ ਪੱਥਰ ਸਾਹਿਬ ਹੈ, ਜਿੱਥੇ ਭਾਰਤੀ ਫੌਜ ਇਸ ਗੁਰਦੁਆਰੇ ਦੀ ਦੇਖਭਾਲ ਕਰਦੀ ਹੈ ਅਤੇ ਸੰਗਤਾਂ ਦੂਰੋਂ ਦੂਰੋਂ ਇਸ ਜਗ੍ਹਾ ਦੇ ਦਰਸ਼ਨ ਕਰਨ ਆਉਂਦੀਆਂ ਹਨ। ਜੋ ਸੈਲਾਨੀ ਲਦਾਖ ਲੇਹ ਘੁੰਮਣ ਜਾਂਦੇ ਹਨ, ਉਹ ਅਕਸਰ ਹੀ ਪੱਥਰ ਸਾਹਿਬ ਦਰਸ਼ਨ ਕਰਦੇ ਹਨ, ਜਿੱਥੇ ਗੁਰੂ ਜੀ ਮਹਾਰਾਜ ਜੀ ਦੇ ਜੋ ਸਰੀਰ ਦੇ ਨਿਸ਼ਾਨ ਨੇ ਉਸ ਪੱਥਰ ਉੱਤੇ ਉੱਗੇ ਹੋਏ ਹਨ ਅਤੇ ਸੰਗਤਾਂ ਗੁਰੂ ਜੀ ਦੇ ਇਸ ਨਿਸ਼ਾਨ ਨੂੰ ਦੇਖ ਕੇ ਧੰਨ ਧੰਨ ਹੋ ਉੱਠਦੀਆਂ ਹਨ। ਫਿਰ ਉਹ ਪਹਾੜਾਂ ਦੇ ਉੱਪਰ ਦੀ ਹੁੰਦੇ ਹੋਏ ਕਸ਼ਮੀਰ ਅਤੇ ਜੰਮੂ ਦੇ ਰਾਹ ਵਾਪਸ ਪੰਜਾਬ ਆ ਗਏ ਅਤੇ ਮਹਾਰਾਜ ਜੀ ਨੇ ਕਰਤਾਰਪੁਰ ਆਪਣੇ ਡੇਰੇ ਲਾ ਲਏ ਅਤੇ ਕਰਤਾਰਪੁਰ ਖੇਤੀ ਕਰਦਿਆਂ ਮਹਾਰਾਜ ਜੀ ਨੇ ਕਿੰਨੇ ਸਾਲ ਸੰਗਤਾਂ ਨੂੰ ਤਾਰਿਆ ਅਤੇ ਇਸੇ ਜਗ੍ਹਾ 'ਤੇ ਮਹਾਰਾਜ ਜੀ ਨੇ ਆਪਣੀ ਜੋ ਜੋਤ ਹੈ ਭਾਈ ਲਹਿਣਾ ਦੇ ਵਿੱਚ ਪਾ ਕੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦਾ ਰੂਪ ਦਿੱਤਾ ਅਤੇ ਉਹਨਾਂ ਨੂੰ 5 ਪੈਸੇ ਅਤੇ ਨਾਰੀਅਲ ਮੱਥਾ ਟੇਕ ਕੇ ਸਿੱਖਾਂ ਦਾ ਅਗਲਾ ਗੁਰੂ ਥਾਪ ਦਿੱਤਾ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਹੇਠਾਂ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ।